ਹੈਲੋ ਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ, ਬਹੁਤ ਹੀ ਮਤਲਬ ਕਿ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ ਔਰ ਇੱਕ ਸੱਚੇ ਇਨਸਾਨ ਦੀ ਕਹਾਣੀ ਹੈ। ਇਹ ਕਹਾਣੀ ਇੱਕ ਐਸੇ ਸੱਚੇ ਇਨਸਾਨ ਦੀ ਹੈ ਕਿ ਜਿਹਦਾ ਸੱਚ ਦੁਨੀਆ ਨੂੰ ਸੁਣਨ ਨੂੰ ਮਿਲਿਆ, ਪਰ ਬਹੁਤ ਦੇਰ ਬਾਅਦ ਸੁਣਨ ਨੂੰ ਮਿਲਿਆ। ਤੇ ਇਹ ਕਹਾਣੀ ਹੈ ਇੱਕ ਯੂਪੀ ਦੇ ਛੋਟੇ ਜਿਹੇ ਪਿੰਡ ਦੀ ਕਹਾਣੀ ਹੈ, ਯਾਨੀ ਕਿ ਗਾਉਂ ਦੀ ਕਹਾਣੀ ਹੈ। ਤੇ ਆਪਾਂ ਇਸ ਕਹਾਣੀ ਨੂੰ ਪੰਜਾਬੀ ਦੇ ਵਿੱਚ ਇਸ ਦੇ ਉੱਤੇ ਆਪਾਂ ਚਰਚਾ ਕਰ ਰਹੇ ਹਾਂ, ਯਾਨੀ ਕਿ ਇਹ ਕਹਾਣੀ ਆਪਾਂ ਪੰਜਾਬੀ ਦੇ ਵਿੱਚ ਸੁਣਾ ਰਹੇ ਹਾਂ, ਤੇ ਇਸ ਕਰਕੇ ਆਪਾਂ ਪਿੰਡ ਹੀ ਕਵਾਂਗੇ। ਪਿੰਡ ਦੇ ਵਿੱਚ ਇੱਕ ਸਰਪੰਚ ਸੀ ਜਿਹਦਾ ਨਾਂ ਸੀਗਾ ਸ਼ੰਭੂ ਲਾਲ। ਤੇ ਉਸੇ ਹੀ ਪਿੰਡ ਦੇ ਵਿੱਚ ਇੱਕ ਚੌਂਕੀਦਾਰ ਸੀਗਾ ਜਿਹਦਾ ਨਾਂ ਸੀਗਾ ਪ੍ਰਦੀਪ ਕੁਮਾਰ। ਪ੍ਰਦੀਪ ਕੁਮਾਰ ਬਹੁਤ ਹੀ ਇਮਾਨਦਾਰ ਸੀ। ਰਾਤ ਨੂੰ ਇਮਾਨਦਾਰੀ ਦੇ ਨਾਲ ਉਹ ਪਹਿਰਾ ਦਿੰਦਾ ਸੀ, ਚੌਂਕੀਦਾਰੀ ਕਰਦਾ ਸੀ ਸਾਰੇ ਪਿੰਡ ਦੀ। ਤੇ ਜਿਹੜਾ ਸ਼ੰਭੂ ਲਾਲ ਸੀਗਾ ਉਹ ਬਹੁਤ ਹੀ ਯਾਨੀ ਕਿ ਖਰਾਬ ਆਦਮੀ ਸੀ, ਮਤਲਬ ਕਿ ਹੇਰਾ ਫੇਰੀਆਂ ਕਰਦਾ, ਚੋਰੀਆਂ ਚਕਾਰੀਆਂ ਕਰਦਾ ਸੀਗਾ। ਪਰ ਉਹ ਪੈਸੇ ਦੇ ਜ਼ੋਰ 'ਤੇ ਲੋਕਾਂ ਦੇ ਸਾਹਮਣੇ ਬਹੁਤ ਹੀ ਚੰਗਾ ਅਤੇ ਆਪਣੇ ਵੱਲੋਂ ਸਾਫ਼ ਸੁਥਰਾ ਸਫੇਦ ਪੋਸ਼, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਸਫੇਦ ਪੋਸ਼ ਬਣਿਆ ਹੋਇਆ ਸੀ। ਲੋਕਾਂ ਨੂੰ ਲੱਗਦਾ ਸੀਗਾ ਕਿ ਸ਼ੰਭੂ ਲਾਲ ਜੀ ਵਰਗਾ ਸਰਪੰਚ ਤੇ ਸਾਨੂੰ ਮਿਲਣਾ ਹੀ ਨਹੀਂ ਹੈ। ਸਾਰਿਆਂ ਨੂੰ ਉਹ ਧੋਖੇ ਦੇ ਵਿੱਚ ਰੱਖ ਰਿਹਾ ਸੀਗਾ। ਪਰ ਪ੍ਰਦੀਪ ਕੁਮਾਰ ਨੂੰ ਕੁਝ ਪਤਾ ਸੀ, ਕਿਉਂਕਿ ਇੱਕ ਰਾਤ ਜਦੋਂ ਉਹ ਪਹਿਰਾ ਦੇ ਰਿਹਾ ਸੀ, ਚੌਕੀਦਾਰੀ ਕਰ ਰਿਹਾ ਸੀ, ਤਾਂ ਉਸ ਨੇ ਸ਼ੰਭੂ ਲਾਲ ਸਰਪੰਚ ਦੇ ਘਰੋਂ ਇੱਕ ਟਰੱਕ ਨਿਕਲਦਾ ਦੇਖਿਆ, ਜਿਸ ਦੇ ਵਿੱਚ ਕੁਛ ਐਸਾ ਸਮਾਨ ਸੀ ਚੋਰੀ ਦਾ, ਮਤਲਬ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹ ਚੋਰੀ ਰਾਤ ਨੂੰ ਲੈ ਕੇ ਜਾ ਰਿਹਾ ਸੀ। ਕੀ ਸਮਾਨ ਸੀ ਉਹ ਵੀ ਉਹਨੇ ਉਹਦੇ ਵਿੱਚ ਦੇਖਿਆ। ਉਹ ਕਈ ਦਿਨਾਂ ਤੱਕ ਇਹ ਸਿਲਸਿਲਾ ਜਿਹੜਾ ਸੀਗਾ ਉਹ ਦੇਖ ਰਿਹਾ ਸੀ। ਘੱਟ ਤੋਂ ਘੱਟ ਉਹਨੂੰ 1-1.5 ਸਾਲ ਹੋ ਗਿਆ ਸੀਗਾ ਕਿ ਸਰਪੰਚ ਦੇ ਘਰੋਂ ਚੋਰੀ ਦਾ ਸਮਾਨ ਕਦੀ ਟਰੱਕ ਦੇ ਵਿੱਚ ਆ ਰਿਹਾ ਹੁੰਦਾ ਸੀ, ਕਦੀ ਜਾ ਰਿਹਾ ਹੁੰਦਾ ਸੀ, ਜਿਹਦੀ ਪਿੰਡ ਵਾਲਿਆਂ ਨੂੰ ਕੋਈ ਖਬਰ ਨਹੀਂ ਸੀ, ਕਿਉਂਕਿ ਉਹ ਰਾਤ ਨੂੰ ਜਦੋਂ ਸਾਰੇ ਲੋਕ ਸੌਂ ਜਾਂਦੇ ਸੀ ਤਾਂ ਉਸ ਟਾਈਮ 'ਤੇ ਉਹ ਟਰੱਕ ਲੈ ਕੇ ਆਉਂਦਾ ਸੀਗਾ। ਕਦੀ ਟਰੱਕ ਘਰੋਂ ਸਮਾਨ ਭਰ ਕੇ ਲੈ ਕੇ ਜਾਂਦਾ, ਕਦੀ ਘਰ ਦੇ ਅੰਦਰ ਭਰਿਆ ਹੋਇਆ ਟਰੱਕ ਆਉਂਦਾ ਸੀ। ਤਾਂ ਉਹ ਸਾਫ਼ ਦਿਸਦਾ ਸੀਗਾ ਕਿ ਇਹ ਟਰੱਕ ਦਿਨ ਦੇ ਟਾਈਮ 'ਤੇ ਕਿਉਂ ਨਹੀਂ ਆਉਂਦਾ, ਇਹ ਰਾਤ ਦੇ ਟਾਈਮ 'ਤੇ ਹੀ ਕਿਉਂ ਆਉਂਦਾ ਹੈ।
ਕਿਉਂਕਿ ਉਹ ਰੋਜ਼ ਇਸ ਚੀਜ਼ ਦੀ ਛਾਣਬੀਣ ਕਰ ਰਿਹਾ ਸੀਗਾ, ਪਰ ਉਹ ਚੁੱਪ ਸੀ। ਇੱਕ ਦਿਨ ਪ੍ਰਦੀਪ ਕੁਮਾਰ ਨੇ ਸੋਚਿਆ ਕਿ ਜੋ ਵੀ ਹੋਏਗਾ ਉਹ ਦੇਖੀ ਜਾਏਗੀ, ਪਰ ਮੈਂ ਪਿੰਡ ਵਾਲਿਆਂ ਨੂੰ ਸ਼ੰਭੂ ਲਾਲ ਜੀ ਦੀ ਸੱਚਾਈ ਜਿਹੜੀ ਹੈ ਉਹ ਜ਼ਰੂਰ ਦੱਸਾਂਗਾ। ਤਾਂ ਉਸਨੇ ਇੱਕ ਦਿਨ ਜਦੋਂ ਸਰਪੰਚ ਕਿਤੇ ਮਤਲਬ ਕਿ ਬੈਠੇ ਹੋਏ ਸੀਗੇ ਕਿਸੇ ਪੰਚਾਇਤ ਦੇ ਵਿੱਚ, ਕੁਛ ਫੈਸਲਾ ਹੋ ਰਿਹਾ ਸੀਗਾ ਕਿਸੇ ਦੇ ਝਗੜੇ ਦਾ, ਤਾਂ ਪ੍ਰਦੀਪ ਕੁਮਾਰ ਜੀ ਉੱਥੇ ਜਾ ਕੇ ਕਹਿਣ ਲੱਗੇ ਕਿ ਜੀ ਮੈਂ ਤੁਹਾਨੂੰ ਕੁਛ ਦੱਸਣਾ ਚਾਹੁੰਦਾ ਹਾਂ। ਤਾਂ ਸਾਰਿਆਂ ਨੇ ਕਿਹਾ ਕਿ ਦੱਸੋ, ਕੀ ਦੱਸਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਸਰਪੰਚ ਜੀ ਬਹੁਤ ਹੀ ਮਤਲਬ ਕਿ ਚੋਰੀ ਦਾ ਸਮਾਨ ਇਹਨਾਂ ਦੇ ਘਰੋਂ ਆਉਂਦਾ ਜਾਂਦਾ ਹੈ, ਟਰੱਕ ਭਰ ਭਰ ਕੇ ਇਹ ਲੈ ਕੇ ਜਾਂਦੇ ਨੇ ਅਤੇ ਇਹ ਤੁਹਾਡਾ ਜਿਹੜਾ ਪੈਸਾ ਹੈ ਇਹ ਗਲਤ ਕੰਮਾਂ 'ਤੇ ਲਗਾ ਰਿਹਾ ਹੈ। ਅਤੇ ਸ਼ੰਭੂ ਲਾਲ ਸਰਪੰਚ ਨੇ ਇਸ ਤਰ੍ਹਾਂ ਦੀ ਸਫਾਈ ਦਿੱਤੀ ਕਿ ਉਸ ਟਾਈਮ 'ਤੇ ਪ੍ਰਦੀਪ ਕੁਮਾਰ ਚੌਕੀਦਾਰ ਨੂੰ ਹੀ ਝੂਠਾ ਕਰ ਦਿੱਤਾ, ਕਿਉਂਕਿ ਉਹਨੇ ਪੈਸੇ ਦੇ ਜ਼ੋਰ 'ਤੇ ਸਾਰਿਆਂ ਦੇ ਮੂੰਹ ਬੰਦ ਕਰਾ ਦਿੱਤੇ ਅਤੇ ਲੋਕਾਂ ਨੇ ਪ੍ਰਦੀਪ ਕੁਮਾਰ ਨੂੰ ਬੁਰਾ ਭਲਾ ਬੋਲ ਦਿੱਤਾ। ਅਗਲੇ ਦਿਨ ਸ਼ੰਭੂ ਲਾਲ ਨੇ ਐਸੀ ਚਲਾਕੀ ਖੇਡੀ ਕਿ ਪ੍ਰਦੀਪ ਕੁਮਾਰ ਨੂੰ ਚੋਰ ਬਣਾ ਦਿੱਤਾ ਅਤੇ ਕਹਿ ਦਿੱਤਾ, ਸਾਰੇ ਪਿੰਡ ਦੇ ਵਿੱਚ ਰੌਲਾ ਪਾ ਦਿੱਤਾ ਕਿ ਦੇਖੋ ਜੀ, ਪ੍ਰਦੀਪ ਕੁਮਾਰ ਚੋਰ ਹੈ, ਮੇਰਾ ਆਹ ਟਰੱਕ ਸਮਾਨ ਦਾ ਲੈ ਕੇ ਆਇਆ ਹਾਂ ਅਤੇ ਇਹ ਪ੍ਰਦੀਪ ਕੁਮਾਰ ਲੈ ਕੇ ਆਇਆ ਹੈ ਅਤੇ ਇਹ ਮੇਰਾ ਨਾਂ ਲਗਾ ਰਿਹਾ ਹੈ, ਇਹ ਪਤਾ ਨਹੀਂ ਕਿੱਥੋਂ ਟਰੱਕ ਲੈ ਕੇ ਆਇਆ ਹੈ ਅਤੇ ਇਹਨੇ ਨਾਂ ਲਗਾ ਦਿੱਤਾ ਹੈ ਕਿ ਇਹ ਟਰੱਕ ਮੇਰਾ ਹੈ, ਇਹ ਇਹਦਾ ਹੀ ਟਰੱਕ ਹੈ ਅਤੇ ਇਹ ਹੀ ਚੋਰੀ ਦਾ ਸਮਾਨ ਲੈ ਕੇ ਆਇਆ ਕਿਤੋਂ। ਉਹਨੇ ਇਸ ਤਰ੍ਹਾਂ ਦੇ ਸਬੂਤ ਇਕੱਠੇ ਕੀਤੇ ਕਿ ਸਾਰਿਆਂ ਦੇ ਸਾਹਮਣੇ ਉਹਨੇ ਪ੍ਰਦੀਪ ਕੁਮਾਰ ਨੂੰ ਝੂਠਾ ਕਰ ਦਿੱਤਾ। ਤਾਂ ਸਾਰੇ ਪਿੰਡ ਵਾਲਿਆਂ ਨੇ ਰਲ ਕੇ ਪ੍ਰਦੀਪ ਕੁਮਾਰ ਨੂੰ ਨੌਕਰੀ ਤੋਂ ਕੱਢ ਦਿੱਤਾ। ਕੁਛ ਦਿਨ ਤੱਕ ਪ੍ਰਦੀਪ ਕੁਮਾਰ ਬੜਾ ਹੀ ਪਰੇਸ਼ਾਨ ਰਿਹਾ। ਤਾਂ ਉਹ ਆਪਣੇ ਪਰਿਵਾਰ ਨੂੰ ਲੈ ਕੇ ਸ਼ਹਿਰ ਛੱਡ ਕੇ, ਮਤਲਬ ਉਹ ਸੌਰੀ ਸ਼ਹਿਰ ਕਹਿ ਰਹੀ, ਪਿੰਡ ਛੱਡ ਕੇ ਚਲਾ ਗਿਆ। ਉਹ ਪਿੰਡ ਛੱਡ ਕੇ ਜਦੋਂ ਚਲਾ ਗਿਆ ਤਾਂ ਲੋਕਾਂ ਨੇ ਸੋਚਿਆ ਕਿ ਇਹ ਝੂਠਾ ਸੀਗਾ ਅਤੇ ਇਹ ਇਸ ਕਰਕੇ ਆਪਣਾ ਝੂਠ ਲੁਕਾਉਣ ਦੀ ਖਾਤਰ ਇਹ ਪਿੰਡ ਛੱਡ ਕੇ ਚਲਾ ਗਿਆ ਹੈ। ਕਈ ਸਾਲਾਂ ਤੱਕ ਪ੍ਰਦੀਪ ਕੁਮਾਰ ਦਾ ਕੋਈ ਪਤਾ ਨਹੀਂ ਲੱਗਾ, ਲੇਕਿਨ ਸਰਪੰਚ ਆਪਣੀਆਂ ਚੋਰੀਆਂ ਚਕਾਰੀਆਂ, ਚੋਰੀ ਦਾ ਸਮਾਨ ਲਿਆਉਣਾ, ਕਰਨਾ, ਵੇਚਣਾ, ਸ਼ੰਭੂ ਲਾਲ ਜੀ ਨੇ ਆਪਣਾ ਕੰਮ ਜਾਰੀ ਰੱਖਿਆ।
5 ਸਾਲ ਬਾਅਦ ਐਸਾ ਟਾਈਮ ਪਲਟਿਆ ਕਿ ਅਖਬਾਰ ਦੇ ਵਿੱਚ ਸ਼ੰਭੂ ਲਾਲ ਜੀ ਦੀ ਕਹਾਣੀ ਛਪੀ। ਕਹਾਣੀ ਕਿਹਨੇ ਛਾਪੀ ਸੀ? ਜਦੋਂ ਉਹ ਲੋਕਾਂ ਨੇ ਪੜ੍ਹੀ ਤਾਂ ਲੋਕ ਹੈਰਾਨ ਹੋ ਗਏ। ਉਹ ਜਿਹੜਾ ਅਖਬਾਰ ਆਇਆ ਸੀ ਪਿੰਡ ਦੇ ਵਿੱਚ, ਉਹ ਕੋਈ ਪਹਿਲੀ ਵਾਰੀ ਨਵਾਂ ਅਖਬਾਰ ਨਿਕਲਿਆ ਸੀਗਾ ਅਤੇ ਉਸ ਅਖਬਾਰ ਦੇ ਵਿੱਚ ਉਹ ਕਹਾਣੀ ਕਿਸੇ ਨੇ ਪੜ੍ਹੀ, ਕਿਉਂਕਿ ਕੋਈ ਕਿਸੇ ਸ਼ਹਿਰ ਕਿਤੇ ਗਿਆ ਅਤੇ ਉਹਨੇ ਸੋਚਿਆ ਕਿ ਇਹ ਨਵਾਂ ਅਖਬਾਰ ਆਇਆ ਹੈ ਅਤੇ ਇਸ ਅਖਬਾਰ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸਟੋਰੀਆਂ ਨੇ ਜਿਹੜੀਆਂ ਸੱਚੀਆਂ ਮਤਲਬ ਕਿ ਲਿਖੀਆਂ ਹੋਈਆਂ ਨੇ ਅਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਲੋਕਾਂ ਦੀਆਂ ਸੱਚੀਆਂ ਸਟੋਰੀਆਂ ਲਿਖੀਆਂ ਹੋਈਆਂ। ਉਹਨੇ ਸੋਚਿਆ ਬੰਦੇ ਨੇ ਕਿ ਮੈਂ ਵੀ ਇਹ ਅਖਬਾਰ ਲੈ ਕੇ ਜਾਂਦਾ ਵਾਂ ਕਿ ਘਰੇ ਜਾ ਕੇ ਮੈਂ ਆਰਾਮ ਨਾਲ ਅਖਬਾਰ ਪੜ੍ਹਾਂਗਾ। ਉਹ ਜਦੋਂ ਅਖਬਾਰ ਲੈ ਕੇ ਆਇਆ, ਜਦੋਂ ਉਹਨੇ ਪਹਿਲਾ ਹੀ ਪੇਜ ਮਤਲਬ ਉਹਦਾ ਖੋਲ੍ਹਿਆ ਅੰਦਰੋਂ ਪੇਪਰ ਨੂੰ, ਅਤੇ ਅੰਦਰ ਜਿਹੜਾ ਪਹਿਲਾ ਵਾਲਾ ਪੇਜ ਸੀ, ਉਹਦੇ ਅੰਦਰ ਵਾਲੇ ਪਾਸੇ ਸ਼ੰਭੂ ਲਾਲ ਜੀ ਦੀ ਕਹਾਣੀ ਲਿਖੀ ਹੋਈ ਸੀ। ਸ਼ੰਭੂ ਲਾਲ ਜੀ ਦੀ ਕੀ ਕਹਾਣੀ ਲਿਖੀ ਹੋਈ ਸੀ ਕਿ ਸ਼ੰਭੂ ਲਾਲ ਨੇ ਕਿੰਨੀ ਵਾਰੀ ਟਰੱਕ ਭਰ ਕੇ ਆਪਣੇ ਘਰ ਤੋਂ ਲੈ ਕੇ ਗਿਆ ਅਤੇ ਕਿੰਨੇ ਟਰੱਕ ਭਰ ਕੇ ਘਰੋਂ ਅੰਦਰ ਲੈ ਕੇ ਆਇਆ ਅਤੇ ਉਸ ਟਰੱਕ ਦੇ ਵਿੱਚ ਕੀ ਕੀ ਸਮਾਨ ਹੁੰਦਾ ਸੀ, ਉਹ ਸਾਰਾ ਕੁਛ ਜਿਹੜਾ ਸੀਗਾ ਉਹ ਪ੍ਰਦੀਪ ਕੁਮਾਰ ਨੇ ਉਸ ਕਹਾਣੀ ਦੇ ਵਿੱਚ ਲਿਖਿਆ ਸੀ। ਉਸਨੇ ਸਾਫ਼-ਸਾਫ਼ ਸਾਰੀ ਉਹਨੇ ਹਕੀਕਤ ਜਿਹੜੀ ਸੀਗੀ ਅਖਬਾਰ ਦੇ ਵਿੱਚ ਲਿਖੀ ਸੀ। ਉਹਨੇ ਖਾਲੀ ਸ਼ੰਭੂ ਲਾਲ ਜੀ ਦਾ ਝੂਠ ਹੀ ਨਹੀਂ ਲਿਖਿਆ ਸੀ, ਉਹਨੇ ਇਹ ਵੀ ਲਿਖਿਆ ਸੀ ਕਿ ਮੈਨੂੰ ਕਿਸ ਤਰ੍ਹਾਂ ਮੇਰੇ ਉੱਤੇ ਇਲਜ਼ਾਮ ਲਗਾ ਕੇ ਸ਼ੰਭੂ ਲਾਲ ਜੀ ਨੇ ਮੈਨੂੰ ਨੌਕਰੀਓਂ ਕੱਢ ਦਿੱਤਾ, ਮੈਂ 6 ਮਹੀਨੇ ਤੱਕ ਆਪਣੇ ਪਰਿਵਾਰ ਨੂੰ ਕਿਸ ਤਰ੍ਹਾਂ ਪਾਲਿਆ, ਇਹ ਮੈਂ ਹੀ ਜਾਣਦਾ ਵਾਂ। ਫਿਰ ਉਹਨੇ ਇਹ ਵੀ ਲਿਖਿਆ ਕਿ ਮੇਰੀ ਘਰਵਾਲੀ ਨੇ ਮੈਨੂੰ ਕਿਹਾ ਕਿ ਅਗਰ ਤੂੰ ਸੱਚਾ ਹੈ ਤਾਂ ਤੂੰ ਇਸ ਸੱਚ ਨੂੰ ਦੁਨੀਆ ਦੇ ਸਾਹਮਣੇ ਲੈ ਕੇ ਆ। ਤਾਂ ਪ੍ਰਦੀਪ ਕੁਮਾਰ ਨੇ ਸੋਚਿਆ ਕਿ ਮੈਂ ਇਹ ਸੱਚ ਨੂੰ ਮੈਂ ਕਿਸ ਤਰ੍ਹਾਂ ਲੈ ਕੇ ਆਵਾਂ। ਉਸਨੇ ਕਿਹਾ, ਮੈਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਲੈ ਕੇ ਆਉਣਾ ਹੈ, ਪਰ ਕਿਸੇ ਵੀ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਸੱਚਾ ਸਾਬਤ ਕਰੋ। ਕਾਫੀ ਟਾਈਮ ਪ੍ਰਦੀਪ ਕੁਮਾਰ ਇੱਧਰ ਉੱਧਰ ਕੰਮ ਕੁੰਮ ਕਰਦਾ ਰਿਹਾ ਅਤੇ ਅਚਾਨਕ ਮਤਲਬ ਉਹਨੇ ਇੱਕ ਛੋਟੀ ਜਿਹੀ ਹੋਰ ਕਹਾਣੀ ਲਿਖੀ ਸੀ।
ਉਹਨੇ ਇੱਕ ਹੋਰ ਜਿਹੜੀ ਕਹਾਣੀ ਲਿਖੀ ਸੀਗੀ, ਉਹ ਸੋਚ ਰਿਹਾ ਸੀ ਵੀ ਕਿਸੇ ਵੀ ਤਰ੍ਹਾਂ ਮੇਰੀ ਇਹ ਕਹਾਣੀ ਜਿਹੜੀ ਹੈ ਅਖਬਾਰ ਦੇ ਵਿੱਚ ਛਪ ਜਾਏ। ਕਾਫੀ ਦਿਨ ਤੱਕ ਉਹ ਇਸ ਭਾਲ ਦੇ ਵਿੱਚ ਸੀ ਕਿ ਕੋਈ ਉਹਨੂੰ ਅਖਬਾਰ ਦਾ ਬੰਦਾ ਕੋਈ ਐਸਾ ਮਿਲ ਜਾਏ ਜਿਹੜਾ ਅਖਬਾਰ ਦੇ ਵਿੱਚ ਉਹਦੀ ਕਹਾਣੀ ਛਪਵਾ ਸਕੇ। ਤਾਂ ਅਚਾਨਕ ਉਹਨੂੰ ਜਿੱਥੇ ਉਹ ਕੰਮ ਕਰਦਾ ਸੀਗਾ, ਉੱਥੇ ਇੱਕ ਔਰਤ ਉਹਨੂੰ ਮਿਲਦੀ ਹੈ। ਤਾਂ ਉਹ ਔਰਤ ਕਹਿੰਦੀ ਹੈ ਕਿ ਤੂੰ ਇੱਕ ਦਿਨ ਪੁੱਛ ਰਿਹਾ ਸੀਗਾ ਕਿ ਤੂੰ ਕੋਈ ਕਹਾਣੀ ਲਿਖੀ ਹੈ ਤੇ ਤੂੰ ਛਪਵਾਉਣਾ ਚਾਹੁੰਦਾ ਹੈ। ਤਾਂ ਪ੍ਰਦੀਪ ਕੁਮਾਰ ਨੇ ਕਿਹਾ ਕਿ ਹਾਂ, ਮੈਂ ਕਹਾਣੀ ਲਿਖੀ ਹੈ, ਮੈਂ ਛਪਵਾਉਣਾ ਵੀ ਚਾਹੁੰਦਾ ਵਾਂ, ਪਰ ਮੈਨੂੰ ਕੋਈ ਮਿਲ ਨਹੀਂ ਰਿਹਾ। ਤਾਂ ਉਹਨੇ ਕਿਹਾ ਕਿ ਹਾਂ, ਮੈਂ ਇੱਕ ਐਸੀ ਔਰਤ ਨੂੰ ਜਾਣਦੀ ਹਾਂ ਜੋ ਸਿਰਫ ਅਖਬਾਰ ਦੇ ਵਿੱਚ ਸੱਚੀਆਂ ਕਹਾਣੀਆਂ ਲਿਖਦੀ ਏ, ਜੋ ਲੋਕਾਂ ਦੇ ਨਾਲ ਧੋਖਾ ਹੋਇਆ ਹੁੰਦਾ ਹੈ ਜਾਂ ਕਿਸੇ ਦੇ ਨਾਲ ਕਿਸੇ ਨੇ ਕੋਈ ਠੱਗੀ ਕੀਤੀ ਹੁੰਦੀ ਹੈ ਜਾਂ ਜਿਹੜਾ ਇਨਸਾਨ ਸਹੀ ਹੁੰਦਾ ਹੈ ਤੇ ਕਿਸੇ ਨੇ ਉਹਨੂੰ ਗਲਤ ਕਰਾਰ ਦੇ ਦਿੱਤਾ ਹੁੰਦਾ ਹੈ, ਇਸ ਤਰ੍ਹਾਂ ਦੀਆਂ ਉਹ ਸੱਚੀਆਂ ਕਹਾਣੀਆਂ ਉਸ ਅਖਬਾਰ ਦੇ ਵਿੱਚ ਲਿਖਦੀ ਹੈ ਕਿ ਉਹਦਾ ਅਖਬਾਰ ਜਿਹੜਾ ਹੈ ਉਹਨੇ ਹਜੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੈ। ਤਾਂ ਪ੍ਰਦੀਪ ਕੁਮਾਰ ਨੇ ਕਿਹਾ ਕਿ ਠੀਕ ਹੈ, ਮੈਂ ਆਪਣੀ ਕਹਾਣੀ ਉਹਨਾਂ ਨੂੰ ਦੇਵਾਂਗਾ ਲਿਖ। ਉਹਨੇ ਕਿਹਾ ਕਿ ਤੂੰ ਜਿਹੜੀ ਕਹਾਣੀ ਲਿਖੀ ਹੈ ਮੈਨੂੰ ਸੁਣਾ। ਤਾਂ ਉਹਨੇ ਕਿਹਾ ਕਿ ਇਹ ਤਾਂ ਮੈਂ ਨਾਰਮਲ ਹੀ ਕਹਾਣੀ ਲਿਖੀ ਹੈ, ਪਰ ਅਗਰ ਉਹ ਸੱਚੀਆਂ ਕਹਾਣੀਆਂ ਲਿਖਦੀ ਹੈ ਤਾਂ ਉਹ ਮੇਰੇ ਕੋਲ ਇੱਕ ਬਹੁਤ ਹੀ ਵਧੀਆ ਕਹਾਣੀ ਹੈ। ਤਾਂ ਉਸਨੇ ਕਿਹਾ ਕਿ ਠੀਕ ਹੈ, ਮੈਂ ਤੈਨੂੰ ਲੈ ਕੇ ਚੱਲਦੀ ਹਾਂ ਉਹਦੇ ਕੋਲ। ਜਦੋਂ ਉਹ ਉਹਦੇ ਕੋਲੇ ਲੈ ਕੇ ਗਈ, ਉਹਨੇ ਉਹਨੂੰ ਸਾਰੀ ਕਹਾਣੀ ਜਦੋਂ ਸੁਣਾਈ ਤਾਂ ਉਹਨੇ ਕਿਹਾ ਕਿ ਹਾਂ, ਬਿਲਕੁਲ ਮੈਂ ਤੇਰੀ ਕਹਾਣੀ ਛਾਪਾਂਗੀ ਔਰ ਮੈਂ ਤੇਰੀ ਕਹਾਣੀ ਛਾਪਾਂਗੀ, ਮੈਂ ਤੇਰੇ ਤੋਂ ਪੈਸੇ ਵੀ ਨਹੀਂ ਲਵਾਂਗੀ। ਅਗਰ ਤੂੰ ਸੱਚਾ ਹੈ ਤਾਂ ਤੇਰੀ ਕਹਾਣੀ ਪੜ੍ਹ ਕੇ ਅਗਰ ਕੋਈ ਮਤਲਬ ਕਿ ਲੋਕਾਂ ਨੇ ਰਿਐਕਟ ਕੀਤਾ ਜਾਂ ਕਿਸੇ ਤਰ੍ਹਾਂ ਵੀ ਲੋਕਾਂ ਨੇ ਤੇਰੀ ਵਾਹ ਵਾਹ ਕੀਤੀ, ਤਾਂ ਮੈਂ ਸਮਝਾਂਗੀ ਕਿ ਤੂੰ ਵਾਕਈ ਹੀ ਸਹੀ ਹੈ ਔਰ ਤੂੰ ਸੱਚੀ ਕਹਾਣੀ ਲਿਖੀ ਹੈ। ਉਸਨੇ ਕਿਹਾ, ਠੀਕ ਹੈ, ਤੁਹਾਨੂੰ ਜਿਸ ਤਰ੍ਹਾਂ ਵੀ ਸਹੀ ਲੱਗੇ ਤੁਸੀਂ ਮੇਰੀ ਕਹਾਣੀ ਛਾਪ ਦਿਓ। ਚਲੋ ਜੀ, ਉਸ ਔਰਤ ਨੇ ਪ੍ਰਦੀਪ ਕੁਮਾਰ ਦੀ ਲਿਖੀ ਹੋਈ ਕਹਾਣੀ ਜਿਹੜੀ ਸੀਗੀ ਉਹ ਅਖਬਾਰ ਦੇ ਵਿੱਚ ਛਾਪ ਦਿੱਤੀ। ਜਦੋਂ ਪਿੰਡ ਦੇ ਲੋਕਾਂ ਨੇ ਸਾਰੀ ਕਹਾਣੀ ਪੜ੍ਹੀ ਤਾਂ ਪਿੰਡ ਦੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਸੀਗੀਆਂ ਉਹ ਖੁੱਲ੍ਹੀਆਂ ਹੀ ਰਹਿ ਗਈਆਂ, ਮੂੰਹ ਵੀ ਖੁੱਲ੍ਹੇ ਰਹਿ ਗਏ, ਅੱਖਾਂ ਵੀ ਖੁੱਲ੍ਹੀਆਂ ਰਹਿ ਗਈਆਂ ਕਿ ਇਹ ਕੀ ਹੋ ਗਿਆ ਕਿ ਅਸੀਂ ਇੱਕ ਸੱਚੇ ਇਨਸਾਨ ਨੂੰ ਅਸੀਂ ਪਿੰਡ ਦੇ ਵਿੱਚੋਂ ਕੱਢ ਦਿੱਤਾ ਤੇ ਇੱਕ ਝੂਠੇ ਇਨਸਾਨ ਨੂੰ ਇੰਨੇ ਸਾਲਾਂ ਤੋਂ ਆਪਣਾ ਸਰਪੰਚ ਬਣਾ ਕੇ ਰੱਖਿਆ ਹੋਇਆ ਹੈ।
ਉਸ ਤੋਂ ਬਾਅਦ ਪਿੰਡ ਵਾਲੇ ਲੋਕ ਪ੍ਰਦੀਪ ਦੀ ਭਾਲ ਦੇ ਵਿੱਚ ਲੱਗ ਗਏ ਕਿ ਕਿਸੇ ਤਰ੍ਹਾਂ ਪ੍ਰਦੀਪ ਨੂੰ ਮਿਲਿਆ ਜਾਏ। ਤਾਂ ਉਹਦੇ ਪਿੰਡ ਦੇ ਵਿੱਚੋਂ ਤਿੰਨ ਚਾਰ ਜਿਹੜੇ ਲੋਕ ਸੀਗੇ, ਜ਼ਿਆਦਾ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਸਲਾਹ ਕੀਤੀ ਕਿ ਇਹ ਅਖਬਾਰ ਜਿੱਥੇ ਛਪਦਾ ਹੈ, ਇਹ ਉੱਥੇ ਜਾਇਆ ਜਾਏ। ਜਿਵੇਂ ਕਿਵੇਂ ਕਰਕੇ ਉਹਨਾਂ ਨੇ ਪਤਾ ਲਗਾ ਕੇ ਜਿੱਥੇ ਉਹ ਅਖਬਾਰ ਛਪਦਾ ਸੀਗਾ, ਉਹ ਉੱਥੇ ਪਹੁੰਚੇ। ਜਦੋਂ ਉਹ ਉੱਥੇ ਪਹੁੰਚੇ ਤੇ ਅਖਬਾਰ ਦੀ ਜਿਹੜੀ ਮਤਲਬ ਕਿ ਜਿਹਦਾ ਅਖਬਾਰ ਜਿਹੜੀ ਲਿਖਦੀ ਸੀਗੀ, ਮਤਲਬ ਛਾਪਦੀ ਸੀ, ਜਿਹੜੀ ਓਨਰ ਸੀ, ਉਹਦੇ ਕੋਲ ਉਹ ਗਏ ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੇ ਅਖਬਾਰ ਦੇ ਵਿੱਚ ਇੱਕ ਕਹਾਣੀ ਛਪੀ ਸੀ। ਤੇ ਉਹਨਾਂ ਨੇ ਕਿਹਾ ਕਿ ਦੱਸੋ ਕਿਹੜੀ ਕਹਾਣੀ ਸੀ? ਤਾਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿਸੇ ਪ੍ਰਦੀਪ ਕੁਮਾਰ ਨੇ ਕਹਾਣੀ ਲਿਖੀ ਸੀਗੀ ਕਿ ਸੱਚ ਸੱਚ ਹੀ ਰਹਿੰਦਾ ਹੈ ਤੇ ਝੂਠ ਝੂਠ ਹੀ ਰਹਿੰਦਾ ਹੈ। ਤਾਂ ਉਹਨਾਂ ਨੇ ਕਿਹਾ ਕਿ ਹਾਂ, ਮੇਰੇ ਕੋਲ ਉਹ ਬੰਦਾ ਆਇਆ ਸੀਗਾ, ਮੈਂ ਉਹਦੀ ਕਹਾਣੀ ਲਿਖੀ ਸੀ, ਤੇ ਤੁਸੀਂ ਦੱਸੋ ਕਿ ਕੀ ਉਹ ਕਹਾਣੀ ਗਲਤ ਹੈ ਜਾਂ ਉਹ ਕਹਾਣੀ ਸਹੀ ਹੈ? ਤਾਂ ਉਹਨਾਂ ਨੇ ਕਿਹਾ ਕਿ ਹਾਂ, ਉਹ ਕਹਾਣੀ ਬਿਲਕੁਲ ਸੱਚੀ ਹੈ, ਕਿਉਂਕਿ ਸਾਨੂੰ ਉਸ ਕਹਾਣੀ ਨੂੰ ਪੜ੍ਹਨ ਤੋਂ ਬਾਅਦ ਹੀ ਜਦੋਂ ਅਸੀਂ ਸਾਰੀਆਂ ਕੜੀਆਂ ਜੋੜੀਆਂ ਤਾਂ ਸਾਨੂੰ ਪਤਾ ਲੱਗਾ ਕਿ ਹਾਂ, ਵਾਕਿਆ ਹੀ ਉਹ ਬੰਦਾ ਸਹੀ ਸੀ ਔਰ ਸ਼ੰਭੂ ਲਾਲ ਜੀ ਝੂਠੇ ਸੀਗੇ। ਉਹਨਾਂ ਨੇ ਆਪਣੇ ਪੈਸੇ ਦੇ ਜ਼ੋਰ 'ਤੇ ਪ੍ਰਦੀਪ ਕੁਮਾਰ ਨੂੰ ਨੌਕਰੀਓਂ ਕਢਵਾ ਦਿੱਤਾ, ਕਿਉਂਕਿ ਉਹਨੇ ਸਾਰਿਆਂ ਦੇ ਸਾਹਮਣੇ ਐਸੇ ਸਬੂਤ ਪੇਸ਼ ਕਰ ਦਿੱਤੇ ਕਿ ਪ੍ਰਦੀਪ ਕੁਮਾਰ ਜੀ ਝੂਠੇ ਬਣ ਗਏ। ਤਾਂ ਉਸ ਔਰਤ ਨੇ ਕਿਹਾ ਕਿ ਠੀਕ ਹੈ, ਮੇਰੇ ਕੋਲੇ ਉਹਦਾ ਨੰਬਰ ਹੈ, ਮੈਂ ਤੁਹਾਡੀ ਗੱਲ ਕਰਾ ਦਿੰਦੀ ਹਾਂ। ਤਦ ਉਹਨਾਂ ਨੇ ਨੰਬਰ ਦਿੱਤਾ। ਤਦ ਪ੍ਰਦੀਪ ਕੁਮਾਰ ਨੂੰ ਉਹਨਾਂ ਨੇ ਫੋਨ ਕੀਤਾ। ਤਾਂ ਪ੍ਰਦੀਪ ਕੁਮਾਰ ਜਦੋਂ ਉਸ ਪਿੰਡ ਦੇ ਵਿੱਚ ਵਾਪਸ ਆਇਆ ਤਾਂ ਉਸ ਟਾਈਮ 'ਤੇ ਉਹ ਚੌਂਕੀਦਾਰ ਬਣ ਕੇ ਨਹੀਂ ਆਇਆ, ਉਹ ਇੱਕ ਸੱਚ ਦਾ ਸਿਪਾਹੀ ਬਣ ਕੇ ਆਇਆ। ਯਾਨੀ ਕਿ ਉਹ ਹੁਣ ਹਰ ਤਰ੍ਹਾਂ ਜਿੱਥੇ ਵੀ ਕਿਤੇ ਨਾਇਨਸਾਫੀ ਹੁੰਦੀ, ਉਹ ਉਹੋ ਜਿਹੀਆਂ ਜਿਵੇਂ ਦੀ ਉਹਦੀ ਆਪਣੀ ਸਟੋਰੀ ਸੀਗੀ, ਜੋ ਉਹਦੇ ਨਾਲ ਹੋਈ ਬੀਤੀ, ਉਹ ਹੁਣ ਇਸੇ ਤਰ੍ਹਾਂ ਦੀਆਂ ਸੱਚੀਆਂ ਜਿਹੜੀਆਂ ਕਹਾਣੀਆਂ ਸੀ, ਪਹਿਲਾਂ ਉਹ ਪਤਾ ਕਰਦਾ ਸੀਗਾ ਹਰ ਜਗ੍ਹਾ 'ਤੇ ਜਾ ਕੇ, ਫਿਰ ਉਹ ਕਹਾਣੀਆਂ ਨੂੰ ਉਸ ਅਖਬਾਰ ਦੇ ਵਿੱਚ ਛਪਵਾਉਂਦਾ ਸੀ। ਤਾਂ ਇਸ ਕਰਕੇ ਉਹ ਹਰ ਕਹਾਣੀ ਦੇ ਵਿੱਚ ਇੱਕ ਹੀ ਗੱਲ ਲਿਖਦਾ ਸੀਗਾ ਕਿ ਸੱਚ ਸੱਚ ਹੈ ਤੇ ਝੂਠ ਝੂਠ ਹੈ। ਸੋ ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ ਕਿ ਕਦੀ ਕਦੀ ਜਿਹੜੇ ਵੱਡੇ ਲੋਕ ਹੁੰਦੇ ਨੇ, ਉਹ ਆਪਣੇ ਪੈਸੇ ਦੇ ਬਲਬੂਤੇ 'ਤੇ ਦੂਜਿਆਂ ਨੂੰ ਚੋਰ ਕਰਾਰ ਦੇ ਦਿੰਦੇ ਨੇ ਤੇ ਆਪਣੀਆਂ ਗਲਤੀਆਂ 'ਤੇ ਪਰਦਾ ਪਾ ਦਿੰਦੇ ਨੇ ਤੇ ਸਾਡੀਆਂ ਵੀ ਅੱਖਾਂ 'ਤੇ ਪਰਦਾ ਪਾ ਦਿੰਦੇ ਨੇ। ਸੋ ਸਾਨੂੰ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਸੁਚੇਤ ਰਹਿਣਾ ਚਾਹੀਦਾ ਹੈ, ਆਪਣੇ ਅੱਖ, ਕੰਨ, ਨੱਕ ਖੁੱਲ੍ਹੇ ਰੱਖਣੇ ਚਾਹੀਦੇ ਨੇ। ਸਾਨੂੰ ਆਪਣੇ ਚਾਰ ਚੁਫੇਰੇ ਦੇਖਣਾ ਚਾਹੀਦਾ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਸੋ ਤੁਹਾਨੂੰ ਇਹ ਮੇਰੀ ਕਹਾਣੀ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਕਹਾਣੀ ਦੀ ਨੋਟੀਫਿਕੇਸ਼ਨ ਵੀ ਤੁਹਾਨੂੰ ਟਾਈਮ ਤੇ ਮਿਲਦੀ ਰਹੇ। ਮੈਨੂੰ ਦਿਓ ਇਜਾਜ਼ਤ, ਅੱਗੇ ਆਪਾਂ ਮਿਲਦੇ ਹਾਂ ਫੇਰ ਇੱਕ ਨਵੀਂ ਸਟੋਰੀ ਲੈ ਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।